ਲੇਕਿਨ ਹੁਣ ਤੱਕ ਮੈਂ ਕਹਿ ਦਾਂ ਤੇ ਕੰਡੀਸ਼ਨ ਕ੍ਰਿਟੀਕਲ ਆ ਕਿ ਜਿਹੜਾ ਬਲੱਡ ਪ੍ਰੈਸ਼ਰ ਆ ਉਹ ਅਪ ਹੋ ਨਹੀਂ ਰਿਹਾ ਇੰਨਾ ਜੋ ਸਹੀ ਲੈਵਲ ਤੇ ਜਾਣਾ ਚਾਹੀਦਾ।
ਜੀ। ਹੂੰ।
ਔਰ ਜਿੱਥੇ ਉਹ ਡਿੱਗੇ ਸੀ ਉੱਥੇ ਉਹਨਾਂ ਦਾ ਬਿਸਤਰਾ ਲਾ ਕੇ ਉੱਥੇ ਹੀ ਉਹਨਾਂ ਨੂੰ ਕੋਈ ਡਾਕਟਰਾਂ ਨੇ ਉਹਨਾਂ ਨੂੰ ਚੱਕਣ ਤੋਂ ਮਨਾ ਕਰਤਾ ਕਿ ਟਰਾਲੀ ਖੜਨ ਤੋਂ ਜਾਂ ਕਿਸੇ ਹੋਰ ਜਗ੍ਹਾ ਤੇ, ਉੱਥੇ ਹੀ ਉਹਨਾਂ ਦਾ ਜਿਹੜਾ ਵਾ ਉਹ ਬਿਸਤਰਾ ਲਾ ਦਿੱਤਾ ਗਿਆ ਵਾ।
ਜੀ।
ਲੇਕਿਨ ਜਦੋਂ ਉਹਨਾਂ ਨੂੰ ਹੋਸ਼ ਆਇਆ, ਉਹਨਾਂ ਦਾ ਪਹਿਲਾ ਸਵਾਲ ਜਿਹੜਾ ਸਾਨੂੰ ਇਹ ਸੀਗਾ, ਮੈਨੂੰ ਗਏ ਕਿ ਬਈ 2 ਵਜੇ ਵਾਲੀ ਤਿਆਰੀ ਹੈਗੀ ਤੁਹਾਡੀ?
ਹੂੰ। ਹੂੰ।
ਸਪੈਸ਼ਲ ਵਾਈਫਾਈ ਵਗੈਰਾ ਲਗਾਇਆ ਗਿਆ ਕਿ ਰੇਂਜ ਦੀ ਪ੍ਰੋਬਲਮ ਸੀ। ਲੇਕਿਨ ਉਸ 2:20 ਤੇ ਆਪਾਂ ਸੁਪਰੀਮ ਕੋਰਟ ਦੇ ਨਾਲ ਜੁੜ ਵੀ ਗਏ ਹਾਂ ਵੀਡੀਓ ਦੇ ਵਿੱਚ, ਲੇਕਿਨ ਜਿਹੜਾ ਆਡੀਓ ਕੰਟਰੋਲ ਸੀਗਾ ਜੀ ਉਹਨਾਂ ਦੇ ਹੱਥ ਵਿੱਚ ਸੀਗਾ, ਆਡੀਓ ਉਹਨਾਂ ਨੇ ਸਾਡਾ ਓਪਨ ਨਹੀਂ ਹੁੰਦਾ, ਸਾਡੀ ਗੱਲ ਜਿਹੜੀ ਆ ਉੱਥੇ ਨਹੀਂ ਰੱਖੀ ਗਈ।
ਬਿਆਨ ਆਉਂਦੇ ਨੇ ਕਿ ਸਾਡੇ ਦਰਵਾਜ਼ੇ ਖੁੱਲ੍ਹੇ ਨੇ, ਜਾਂ ਮਰਜ਼ੀ ਕਿਸਾਨ ਆ ਜਾਣ, ਆਪਣੇ ਨੁਮਾਇੰਦਿਆਂ ਨੂੰ ਭੇਜ ਦੇਣ, ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਆ ਸਾਡੇ ਨਾਲ ਰੱਖਣ। ਤੁਸੀਂ ਕਹਿ ਰਹੇ ਹੋ ਕਿ ਆਡੀਓ ਓਪਨ ਨਹੀਂ ਹੋਣ ਦਿੱਤੀ।
ਮੈਨੂੰ ਲੱਗਦਾ ਕਿ ਜੇ ਤੋਂ ਐਮਰਜੈਂਸੀ ਹਾਲਾਤ ਹੁੰਦੇ ਨਾ, ਕੋਰਟਾਂ ਰਾਤ 12 ਵਜੇ ਵੀ ਖੁੱਲ੍ਹਦੀਆਂ ਨੇ, ਸਾਰਾ ਕੁਛ ਦਾ ਰਾਸ਼ਟਰਪਤੀ ਰਾਤ ਉਠਾਇਆ ਜਾਂਦਾ ਅਧਿਆਦੇਸ਼ 'ਤੇ ਸਾਈਨ ਕਰਨ ਵਾਸਤੇ।
ਹੂੰ।
ਔਰ ਮੈਨੂੰ ਲੱਗਦਾ ਕਿ ਸ਼ਾਇਦ ਇਸ ਦੇਸ਼ ਦੀ ਸੁਪਰੀਮ ਕੋਰਟ ਜਾਂ ਇਸ ਦੇਸ਼ ਦੀ ਸਰਕਾਰ ਉਹਨੂੰ ਸਾਡੇ ਲੀਡਰ ਦੀ ਜ਼ਿੰਦਗੀ ਕੀ ਮਤਲਬ ਕਿੰਨੀ ਕੁ ਉਹਦੀ ਵੈਲਿਊ ਹੋਊਗੀ,
ਹੂੰ।
ਜਿਹਨੂੰ ਆਪਾਂ ਕਹਿ ਦਿੰਦੇ ਕਿਸਾਨ ਮਜ਼ਦੂਰ, ਇਹਨਾਂ ਵਾਸਤੇ ਇੰਨੀਆਂ ਉਦਾਸੀਨ ਨੇ। ਮੈਨੂੰ ਲੱਗਦਾ ਕਿ ਆਪਾਂ ਤਾਂ ਕੀੜੇ ਮਕੌੜੇ ਲੱਗਦੇ ਉਹਨਾਂ ਨੂੰ।
ਹੂੰ।
ਜੇ ਆਪਾਂ ਨੂੰ ਇਨਸਾਨ ਸਮਝਦੇ ਹੋਣ ਜਾਂ ਇਸ ਦੇਸ਼ ਦੇ ਵਸਿੰਦੇ ਸਮਝਦੇ ਹੋਣ, ਤਾਂ ਪਿਛਲੇ 70 ਸਾਲਾਂ ਤੋਂ ਜਿਹੜੀ ਸਾਡੀ ਹਾਲਾਤ ਆ ਨਾ, ਇਹ ਹੁੰਦੇ ਨਾ ਕਿ ਅਗਰ ਇੱਕ IAS IPS ਅਧਿਕਾਰੀ ਜਾਂ ਕੋਈ ਵੀ ਅਧਿਕਾਰੀ ਅਗਰ ਉਹਦੀ ਡੈਥ ਵੀ ਹੋ ਜਾਂਦੀ ਨੌਕਰੀ 'ਚ, ਉਹ ਆਪਣੇ ਬੱਚਿਆਂ 'ਤੇ ਬੜਾ ਕੁਛ ਛੱਡ ਜਾਂਦਾ।
ਹੂੰ। ਹੂੰ।
ਪੋਲੀਟੀਸ਼ੀਅਨ ਦੀ ਡੈਥ ਹੁੰਦੀ, ਆਪਣੇ ਬੱਚਿਆਂ ਵਾਸਤੇ ਪਤਾ ਨਹੀਂ ਕਿੰਨੇ ਕੁ ਪੈਸੇ ਛੱਡ ਜਾਂਦਾ।
ਹੂੰ।
ਇਹ ਕਿਸਾਨ ਔਰ ਮਜ਼ਦੂਰ ਹੈ, ਇਹ ਆ ਕਿ ਜਿਹੜਾ ਜਦੋਂ ਮਰਦਾ ਨਾ, ਉਹ ਕਰਜ਼ਾ ਛੱਡ ਜਾਂਦਾ ਬੱਚਿਆਂ।
ਕਰਜ਼ਾ ਛੱਡ ਕੇ। ਹੂੰ।
14.5 ਲੱਖ ਕਰੋੜ ਆਪਾਂ ਦੇ ਕਾਰਪੋਰੇਟ ਘਰਾਣਿਆਂ ਦਾ, ਜਿੰਨਾ ਕੋਲ ਆਲਰੇਡੀ ਹਜ਼ਾਰਾਂ ਕਰੋੜ ਰੁਪਈਏ ਨੇ, ਉਹਦਾ ਮਾਫ ਕਰਦੇ ਆ।
ਹੂੰ।
18 ਲੱਖ ਕਰੋੜ ਕਿਸਾਨਾਂ ਦਾ ਕਰਜ਼ਾ ਲਗਭਗ ਜਿਹੜਾ ਕਹਿੰਦੇ ਆ, ਅੰਕੜੇ ਦੱਸਦੇ ਆ, ਉਹ ਮਾਫ ਕਰਨ ਵਾਲੇ ਸਾਡੇ ਦੇਸ਼ ਦੀ ਅਰਥ ਵਿਵਸਥਾ ਵਿਗੜ ਜਾਂਦੀ ਆ।
ਹੂੰ। ਅੱਜ ਵੀ ਪਤਾ ਲੱਗ ਰਿਹਾ ਹੈ ਕਿ ਪਿੰਡਾਂ ਦੇ ਵਿੱਚ ਫੋਰਸ ਤਾਇਨਾਤ ਕੀਤੀ ਜਾ ਰਹੀ ਆ, ਕੋਈ ਵੀ ਹਾਲਾਤ ਨੇ ਵਿਗੜ ਸਕਦੇ ਨੇ। ਡੱਲੇਵਾਲ ਸਾਹਿਬ ਨੂੰ ਚੱਕਣ ਦੇ ਲਈ ਕਹਿੰਦੇ ਜੀ ਤਿਆਰੀਆਂ ਕੀਤੀਆਂ ਜਾ ਰਹੀਆਂ।
ਸਾਡੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਆ।
ਹੂੰ।
ਦੇਖੋ, ਸਾਡੀ ਆਵਾਜ਼ ਦੱਬਣੀ ਨਹੀਂ ਆ। ਅਸੀਂ ਬਲਿਦਾਨ ਦੇ ਦਾਂਗੇ, ਡੱਲੇਵਾਲ ਸਾਹਿਬ ਬਲਿਦਾਨ ਦੇ ਦੂਗਾ, ਮੈਂ ਉਸ ਤੋਂ ਅੱਗੇ ਬੈਠਣਾ, ਮੈਂ ਆਪਣਾ ਬਲਿਦਾਨ ਦੇ ਦੂੰਗਾ, ਸਾਡੇ ਤੋਂ ਅੱਗੇ ਹੋਰ ਪੈਦਾ ਹੋ ਜਾਣਗੇ।
ਹੂੰ। ਹੂੰ।
ਇਹ ਦੱਬਦੇ ਨਹੀਂ ਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਇਸ ਸਮੇਂ ਅਸੀਂ ਖਨੌਰੀ ਤੇ ਮੌਜੂਦ ਹਾਂ। ਖਨੌਰੀ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਹੈ ਜਿਹੜਾ ਉਹ 24ਵੇਂ ਦਿਨ ਵੀ ਉਸੇ ਤਰ੍ਹਾਂ ਜਾਰੀ ਆ। ਅੱਜ ਉਹਨਾਂ ਦੀ ਸਿਹਤ ਹੈ ਜਿਹੜੀ ਕਾਫੀ ਖਰਾਬ ਹੁੰਦੀ ਆ, 10-15 ਮਿੰਟ ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਵੀ ਰਹਿੰਦੇ ਨੇ। ਸੋ ਸਾਡੇ ਨਾਲ ਸੁਖਜਿੰਦਰ ਸਿੰਘ ਹਰਦੋ ਝੰਡਾ ਜੀ ਨੇ, ਸੋ ਗੱਲ ਕਰਦੇ ਹਾਂ ਕਿਸ ਤਰ੍ਹਾਂ ਹਾਲਾਤ ਨੇ, ਕੀ ਆ। ਹਾਂਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਫਤਿਹ ਜੀ, ਫਤਿਹ ਫਤਿਹ ਜੀ।
ਕਿਸ ਤਰ੍ਹਾਂ ਨੇ ਜੀ ਪ੍ਰਧਾਨ ਸਾਹਿਬ ਦੇ ਹਾਲਾਤ ਨੇ ਜਿਹੜੇ?
ਦੇਖੋ, ਅੱਜ ਤੇ ਜਦੋਂ ਆਪਾਂ ਅੱਜ ਦੁਪਹਿਰੇ ਜਦੋਂ ਇਸ਼ਨਾਨ ਕਰਨ ਗਏ ਨੇ, ਉਦੋਂ ਉੱਥੋਂ ਆਉਂਦੇ ਇੱਕਦਮ ਡਿੱਗ ਪਏ ਨੇ, ਬੇਹੋਸ਼ ਹੋ ਗਏ।
ਜੀ।
ਬੀਪੀ ਡਿਟੈਕਟ ਹੋਣਾ ਬੰਦ ਹੋ ਗਿਆ ਔਰ ਉਹਨਾਂ ਨੂੰ ਉਲਟੀਆਂ ਵੀ ਆਈਆਂ। ਇੱਕਦਮ ਸੀਰੀਅਸ ਕੰਡੀਸ਼ਨ ਦੇ ਵਿੱਚ ਉਹ ਕੋਈ 12 ਤੋਂ 15 ਮਿੰਟ ਤੱਕ ਰਹੇ ਨੇ। ਉਹ ਡਾਕਟਰ ਨੇ ਕੋਸ਼ਿਸ਼ ਕਰਕੇ ਮਸਾਜ ਵਗੈਰਾ ਕਰਕੇ, ਕੋਈ ਮੈਡੀਸਨ ਤੇ ਕੋਈ ਲੈਣੀ ਨਹੀਂ ਸੀ, ਮਸਾਜ ਤਲੀਆਂ ਵਗੈਰਾ ਝੱਸ ਕੇ ਪੈਰਾਂ ਦੀਆਂ, ਹੋਰ ਉਹਨਾਂ ਨੇ ਥੋੜ੍ਹੀ ਗਰਮੈਸ਼ ਕਰਕੇ ਥੋੜ੍ਹਾ ਸਟੇਬਲ ਕਰਨ ਦੀ ਕੋਸ਼ਿਸ਼ ਕੀਤੀ। ਲੇਕਿਨ ਹੁਣ ਤੱਕ ਮੈਂ ਕਹਿ ਤੇ ਕੰਡੀਸ਼ਨ ਕ੍ਰਿਟੀਕਲ ਆ ਕਿ ਜਿਹੜਾ ਬਲੱਡ ਪ੍ਰੈਸ਼ਰ ਆ ਉਹ ਅਪ ਹੋ ਨਹੀਂ ਰਿਹਾ ਇੰਨਾ ਜੋ ਸਹੀ ਲੈਵਲ ਤੇ ਜਾਣਾ ਚਾਹੀਦਾ, ਉਹ ਨਹੀਂ ਜਾ ਰਿਹਾ। ਔਰ ਜਿੱਥੇ ਉਹ ਡਿੱਗੇ ਸੀ ਉੱਥੇ ਉਹਨਾਂ ਦਾ ਬਿਸਤਰਾ ਲਾ ਕੇ ਉੱਥੇ ਹੀ ਉਹਨਾਂ ਨੂੰ ਕੋਈ ਡਾਕਟਰਾਂ ਨੇ ਉਹਨਾਂ ਨੂੰ ਚੱਕਣ ਤੋਂ ਮਨਾ ਕਰਤਾ ਕਿ ਟਰਾਲੀ ਖੜਨ ਤੋਂ ਜਾਂ ਕਿਸੇ ਹੋਰ ਜਗ੍ਹਾ ਤੇ, ਉੱਥੇ ਹੀ ਉਹਨਾਂ ਦਾ ਜਿਹੜਾ ਵਾ ਉਹ ਬਿਸਤਰਾ ਲਾਤਾ ਗਿਆ ਵਾ। ਲੇਕਿਨ ਮੈਨੂੰ ਲੱਗਦਾ ਕਿ ਜਿੰਨੇ ਉਹ ਦ੍ਰਿੜ ਇਰਾਦੇ ਦੇ ਸੀ ਕਿ ਬੇਹੋਸ਼ ਹੋਣ ਤੋਂ ਬਾਅਦ ਵੀ ਜਦੋਂ ਦੁਬਾਰਾ ਹੋਸ਼ 'ਚ ਆਏ, ਜੋ ਸਾਡਾ ਤੈਅ ਪ੍ਰੋਗਰਾਮ ਸੀ ਪੂਰੇ ਮੋਰਚੇ ਵੱਲੋਂ, ਦੋਨਾਂ ਫੋਰਮਾਂ ਵੱਲੋਂ, ਕਿ ਅੱਜ ਆਪਾਂ ਜਿਹੜਾ ਵਾ ਸੁਪਰੀਮ ਕੋਰਟ ਅੱਗੇ ਆਪਣਾ ਪੱਖ ਰੱਖਣਾ, ਕਿਉਂਕਿ ਸੁਪਰੀਮ ਕੋਰਟ ਨੇ ਕੱਲ੍ਹ ਕਿਹਾ ਸੀਗਾ ਕਿ ਸਾਡੇ ਦਰਵਾਜ਼ੇ 24 ਘੰਟੇ ਖੁੱਲ੍ਹੇ ਨੇ, ਅਗਰ ਕਿਸਾਨ ਆਪਣੀ ਗੱਲ ਰੱਖਣੀ ਚਾਹੁੰਦੇ ਆ ਉਹ ਰੱਖ ਸਕਦੇ ਆ। ਉਹਦਾ ਬੰਦੋਬਸਤ ਵੀ ਹੋ ਗਿਆ, ਵੀਡੀਓ ਕਾਨਫਰੰਸਿੰਗ ਰਾਹੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਆਪਣੀ ਗੱਲ ਰੱਖਣ ਵਾਲੇ ਸੀਗੇ ਔਰ ਲੇਕਿਨ ਐਨ ਉਸ ਤੋਂ ਪਹਿਲਾਂ ਇਹ ਹਾਦਸਾ ਵਾਪਰ ਗਿਆ। ਲੇਕਿਨ ਜਦੋਂ ਉਹਨਾਂ ਨੂੰ ਹੋਸ਼ ਆਇਆ, ਉਹਨਾਂ ਦਾ ਪਹਿਲਾ ਸਵਾਲ ਜਿਹੜਾ ਸਾਨੂੰ ਇਹ ਸੀਗਾ, ਮੈਨੂੰ ਗਏ ਕਿ ਬਈ 2 ਵਜੇ ਵਾਲੀ ਤਿਆਰੀ ਹੈਗੀ ਤੁਹਾਡੀ? ਸਪੈਸ਼ਲ ਵਾਈਫਾਈ ਵਗੈਰਾ ਲਗਾਇਆ ਗਿਆ ਕਿ ਰੇਂਜ ਦੀ ਪ੍ਰੋਬਲਮ ਸੀ। ਮੈਂ ਕਿਹਾ ਜੀ ਤਿਆਰੀ ਸਾਡੀ ਹੈ, ਪਰ ਤੁਹਾਡੀ ਸਿਹਤ ਨਹੀਂ, ਕਿਉਂ ਅਸੀਂ ਬਾਹਰ ਫੈਸਲਾ ਕਰ ਲਿਆ ਸੀਗਾ ਵੀ ਅਗਰ ਉਹਨਾਂ ਦੀ ਸਿਹਤ ਇੰਨੀ ਨਸਾਜ਼ ਹੈ ਤੇ ਆਪਾਂ ਨੂੰ ਇਹ ਕੰਮ ਅੱਜ ਨਹੀਂ ਕਰਨਾ ਚਾਹੀਦਾ। ਲੇਕਿਨ ਉਹ ਕਹਿੰਦੇ ਕਿ ਨਹੀਂ, ਦੇਸ਼ ਦੀ ਸਰਵਉੱਚ ਸੰਵਿਧਾਨਕ ਸੰਸਥਾ ਸੁਪਰੀਮ ਕੋਰਟ ਆ, ਆਪਾਂ ਨੂੰ ਉਹਦਾ ਸਨਮਾਨ ਕਰਨਾ ਚਾਹੀਦਾ, ਕਿਉਂਕਿ ਕੱਲ੍ਹ ਪਰਸੋਂ ਆਪਣੇ ਇਹਦੇ 'ਚ ਬੋਲਿਆ ਸੀ ਕਿ ਆਪਾਂ ਸੁਪਰੀਮ ਕੋਰਟ ਦਾ ਸਨਮਾਨ ਕਰਦੇ ਹਾਂ ਤੇ ਉਹਦਾ ਸਨਮਾਨ ਕਰਨਾ ਚਾਹੀਦਾ। ਕੋਈ ਇਹੋ ਜਿਹਾ ਮੈਸੇਜ ਰੋਂਗ ਨਹੀਂ ਜਾਣਾ ਚਾਹੀਦਾ ਕਿ ਆਪਾਂ ਚਾਹੇ ਮੈਂ ਨਹੀਂ ਠੀਕ ਤਾਂ ਵੀ ਮੈਂ ਬੋਲੂੰਗਾ ਜਿੰਨਾ ਮੇਰੇ ਕੋਲ ਬੋਲਿਆ ਜਾਊਗਾ, ਬਾਕੀ ਦੀ ਗੱਲ ਜਿਹੜੀ ਆ ਮੈਨੂੰ ਜਾਂ ਮੈਂ ਰੱਖ ਦਾਂਗੇ ਸੁਪਰੀਮ ਕੋਰਟ ਅੱਗੇ, ਜੋ ਆਪਾਂ ਇੱਕ ਤਿਆਰ ਕੀਤਾ ਸੀ ਉਹਨਾਂ ਵੱਲੋਂ ਜੋ ਲਿਖਾਇਆ ਗਿਆ ਸਾਨੂੰ। ਲੇਕਿਨ ਉਸ 2:20 ਤੇ ਆਪਾਂ ਸੁਪਰੀਮ ਕੋਰਟ ਦੇ ਨਾਲ ਜੁੜ ਵੀ ਗਏ ਹਾਂ ਵੀਡੀਓ ਦੇ ਵਿੱਚ, ਲੇਕਿਨ ਜਿਹੜਾ ਆਡੀਓ ਕੰਟਰੋਲ ਸੀਗਾ ਜੀ ਉਹਨਾਂ ਦੇ ਹੱਥ ਵਿੱਚ ਸੀਗਾ, ਆਡੀਓ ਉਹਨਾਂ ਨੇ ਸਾਡਾ ਓਪਨ ਨਹੀਂ ਹੁੰਦਾ, ਸਾਡੀ ਗੱਲ ਜਿਹੜੀ ਆ ਉੱਥੇ ਨਹੀਂ ਰੱਖੀ ਗਈ ਜਾਂ ਉਹਨਾਂ ਰੱਖਣ ਨਹੀਂ ਦਿੱਤੀ, ਇਹ ਹੁਣ ਸੁਪਰੀਮ ਕੋਰਟ ਨੂੰ ਪਤਾ ਹੋਊਗਾ।
ਤਾਂ ਉਹ ਦਾਅਵੇ ਕਰਦੇ ਨੇ, ਬਿਆਨ ਆਉਂਦੇ ਨੇ ਕਿ ਸਾਡੇ ਦਰਵਾਜ਼ੇ ਖੁੱਲ੍ਹੇ ਨੇ, ਜਾਂ ਮਰਜ਼ੀ ਕਿਸਾਨ ਆ ਜਾਣ, ਆਪਣੇ ਨੁਮਾਇੰਦਿਆਂ ਨੂੰ ਭੇਜ ਦੇਣ, ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਆ ਸਾਡੇ ਨਾਲ ਰੱਖਣ। ਤੁਸੀਂ ਕਹਿ ਰਹੇ ਹੋ ਕਿ ਆਡੀਓ ਓਪਨ ਨਹੀਂ ਹੋਣ ਦਿੱਤੀ।
ਦੇਖੋ, ਆਪਾਂ ਉੱਥੇ ਜਾਣ ਦੀ ਗੱਲ ਜਿਹੜੀ ਤਾਂ ਨਹੀਂ ਕਰਦੇ ਕਿ ਆਪਾਂ ਕਿਸੇ ਵੀ ਤਰ੍ਹਾਂ ਦਾ ਪਾਰਟ ਨਹੀਂ ਸੁਪਰੀਮ ਕੋਰਟ ਦਾ। ਹਾਂ, ਸੁਪਰੀਮ ਕੋਰਟ ਨੇ ਗੱਲ ਆਖੀ ਆਪਣੀਆਂ ਮੰਗਾਂ ਜਿਹੜੀਆਂ ਤੁਹਾਡਾ ਹੈ ਉਹ ਦੇ ਦਿਓ ਸਾਨੂੰ, ਕਿਸੇ ਵੀ ਜਰੀਏ ਦੇ ਸਕਦੇ।
ਕਿਸੇ ਵੀ ਜਰੀਏ ਨਾਲ
ਲੇਕਿਨ ਸਾਨੂੰ ਲੱਗਾ ਕਿ ਜੋ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੇ 40 ਸਾਲ ਇਸ ਕਿਸਾਨੀ ਔਰ ਮਜ਼ਦੂਰਾਂ ਵਾਸਤੇ ਲਾਏ ਨੇ, ਉਹ ਬਹੁਤ ਸਮਝ ਰੱਖਦੇ ਨੇ ਔਰ ਬੜੇ ਸੰਯਮ ਵਾਲੇ ਤਰੀਕੇ ਨਾਲ ਜਿਹੜਾ ਵਾ ਉਹ ਇਹ ਗੱਲ ਰੱਖ ਸਕਦੇ ਨੇ। ਸੋ ਉਹਨਾਂ ਵੱਲੋਂ ਵੀ ਇਹ ਸੀਗਾ ਕਿ ਮੈਂ ਜਿੰਨੀ ਗੱਲ ਰੱਖ ਸਕਦਾ, ਜਿੰਨੀ ਮੇਰੀ ਤਾਕਤ ਉਹ ਰੱਖੂੰਗਾ, ਬਾਕੀ ਗੱਲ ਜਿਹੜੀ ਉਹਨਾਂ ਨੇ ਲਿਖ ਕੇ ਸਾਨੂੰ ਲਿਖਾਤੀ ਸੀ, ਇਹ ਤੁਸੀਂ ਅੱਗੇ ਸੁਪਰੀਮ ਕੋਰਟ ਦੇ ਅੱਗੇ ਬੋਲ ਦਿਓ। ਮੈਨੂੰ ਲੱਗਦਾ ਕਿ ਜਦੋਂ ਐਮਰਜੈਂਸੀ ਹਾਲਾਤ ਹੁੰਦੇ ਨਾ, ਕੋਰਟਾਂ ਰਾਤ 12 ਵਜੇ ਵੀ ਖੁੱਲ੍ਹਦੀਆਂ ਨੇ, ਸਾਰਾ ਕੁਛ ਦਾ ਰਾਸ਼ਟਰਪਤੀ ਰਾਤ ਉਠਾਇਆ ਜਾਂਦਾ ਅਧਿਆਦੇਸ਼ ਤੇ ਸਾਈਨ ਕਰਨ ਵਾਸਤੇ। ਔਰ ਮੈਨੂੰ ਲੱਗਦਾ ਕਿ ਸ਼ਾਇਦ ਇਸ ਦੇਸ਼ ਦੀ ਸੁਪਰੀਮ ਕੋਰਟ ਜਾਂ ਇਸ ਦੇਸ਼ ਦੀ ਸਰਕਾਰ ਉਹਨੂੰ ਸਾਡੇ ਲੀਡਰ ਦੀ ਜ਼ਿੰਦਗੀ ਕੀ ਮਤਲਬ ਕਿੰਨੀ ਕੁ ਉਹਦੀ ਵੈਲਿਊ ਹੋਊਗੀ, ਜਿੰਨਾ ਮਰਜ਼ੀ ਉਹ ਬੋਲੀ ਜਾਈਏ ਮੀਡੀਆ ਤੇ। ਤੇ ਅਸੀਂ ਕੋਸ਼ਿਸ਼ ਕੀਤੀ ਜੁੜਨ ਦੀ, ਅਗਰ ਉਹ ਸਾਡੀ ਗੱਲ ਸੁਣਦੇ ਤੇ ਹੋ ਸਕਦਾ ਉਹ ਕੁਛ ਉੱਤੇ ਕੀ ਪੋਜ਼ੀਟਿਵ ਨੇ, ਉਹ ਤਾਂ ਉਹਨਾਂ ਦਾ ਹੈਗਾ ਵਾ ਡਿਸੀਜਨ ਜੱਜ ਦੇ ਉੱਪਰ ਹੁੰਦਾ, ਲੇਕਿਨ ਸਾਨੂੰ ਆਪਣੀ ਗੱਲ ਰੱਖਣ ਦਾ ਮੌਕਾ ਮਿਲਣਾ ਚਾਹੀਦਾ ਸੀ, ਕਿਉਂਕਿ ਡੱਲੇਵਾਲ ਸਾਹਿਬ 24 ਦਿਨ ਤੋਂ ਕੁਛ ਖਾਧਾ ਨਹੀਂ ਗਾ, ਤਿਲ ਤਿਲ ਜਿਹੜਾ ਵਾ ਉਹਦੀ ਸਿਹਤ ਜਿਹੜੀ ਆ ਡਾਊਨ ਜਾ ਰਹੀ ਆ।
ਹੂੰ
ਹੌਸਲਾ ਭਾਵੇਂ ਜਿੰਨਾ ਮਰਜ਼ੀ ਹੋਵੇ, ਲੇਕਿਨ ਜਦੋਂ ਫਿਜ਼ੀਕਲ ਆਪਾਂ ਵੇਖੀਏ ਤਾਂ ਉਹ ਬਗੈਰ ਕੁਛ ਖਾਧੇ 24 ਦਿਨ ਬਹੁਤ ਕੁਛ ਲੋਸਟ ਹੋ ਜਾਂਦਾ।
ਜਿਸ ਤਰ੍ਹਾਂ ਡਾਕਟਰਾਂ ਦੀਆਂ ਟੀਮਾਂ ਭੇਜੀਆਂ ਜਾ ਰਹੀਆਂ ਨੇ, ਬਾਰ-ਬਾਰ ਅਧਿਕਾਰੀ ਗੱਲ ਕਰ ਰਹੇ ਨੇ, ਲੱਗਦਾ ਹੈ ਕਿ ਸੰਜੀਦਾ ਹੈ ਸਰਕਾਰ ਉਹਨਾਂ ਦੀ ਸਿਹਤ ਨੂੰ ਲੈ ਕੇ? ਸੁਪਰੀਮ ਕੋਰਟ ਤੋਂ ਆਦੇਸ਼ ਆ ਰਹੇ ਨੇ, ਲੱਗਦਾ ਹੈ ਅੱਜ ਜਿੱਦਾਂ ਗੱਲ ਨਹੀਂ ਹੋਈ, ਸੰਜੀਦਾ ਹੈ, ਕੋਈ ਮਸਲਾ ਹੱਲ ਕਰਨ ਦੇ ਵੱਲ ਇਹਨਾਂ ਦਾ ਧਿਆਨ ਹੈਗਾ?
ਦੇਖੋ, ਪੰਜਾਬ ਸਰਕਾਰ ਦੀ ਗੱਲ ਹੀ ਛੱਡ ਦਿਓ।
ਹੂੰ
4 ਤਰੀਕ ਨੂੰ ਡੱਲੇਵਾਲ ਜੀ ਆਪਣਾ ਅਮਰਨ ਅਨਸ਼ਨ ਅਨਾਉਂਸ ਕਰਦੇ ਨੇ 4 ਨਵੰਬਰ ਨੂੰ, 26 ਨੂੰ ਉਹ ਬੈਠਦੇ ਨੇ।
ਜੀ। ਹੂੰ
26 ਨੂੰ ਪੰਜਾਬ ਸਰਕਾਰ ਜਿਸ ਤਰ੍ਹਾਂ ਉਹਨਾਂ ਨੂੰ ਲੈ ਜਾਂਦੀ ਆ ਚੱਕ ਕੇ ਸਿਹਤ ਦਾ ਚੈੱਕ ਕਰਨ ਦੇ ਬਹਾਨੇ, ਉਹ ਵੀ ਇੱਕ ਅਨੋਖਾ ਤਰੀਕਾ ਸੀ ਦੁਨੀਆ ਦਾ ਦੇਖਿਆ ਕਿਸੇ ਦੀ ਸਿਹਤ ਚੈੱਕ ਕਰਨੀ ਤੇ ਇਸ ਤਰ੍ਹਾਂ 400-500 ਫੋਰਸ ਲਾ ਲਓ। ਮੈਂ ਕਹਾਂ 400-500 ਨਹੀਂ ਸੀ, ਇੱਥੇ ਆਪਰੇਸ਼ਨ ਨੂੰ ਜਿਹੜੀ ਦੇ ਰਹੇ ਸੀ ਅੰਜਾਮ ਦੇ ਰਹੇ ਵੱਖਰੇ ਸੀ, ਪਿੱਛੇ ਰਿਜ਼ਰਵ ਫੋਰਸ ਘੱਟੋ ਘੱਟ 1500 ਤੋਂ 1700 ਫੋਰਸ ਪਿੱਛੇ ਖਨੌਰੀ ਤੋਂ ਅੱਗੇ ਕ੍ਰੋਸ ਕਰਕੇ ਖੜ੍ਹੀ ਕੀਤੀ ਸੀ।
ਹੂੰ ਹੂੰ
ਮਤਲਬ ਬੜਾ ਵੱਡਾ ਉਹਨਾਂ ਦਾ ਮੈਨੂੰ ਪਤਾ ਨਹੀਂ ਕਿਹੜਾ ਸਲਾਹਕਾਰ ਹੋਊਗਾ, ਤੇ ਉਹ ਲੈ ਗਏ। ਚਲੋ ਦਾਸ ਨੂੰ ਮੌਕਾ ਮਿਲਿਆ, ਦਾਸ 5 ਦਿਨ ਬੈਠਾ, ਮੈਨੂੰ ਆਣ ਕੇ ਉਠਾਇਆ ਗਿਆ।
ਹੂੰ
ਮੈਨੂੰ ਲੱਗਦਾ ਕਿ ਇਸ ਦੇਸ਼ ਦੀਆਂ ਸਰਕਾਰਾਂ ਇੰਨੀਆਂ ਉਦਾਸੀਨ ਨੇ, ਖਾਸ ਕਰਕੇ ਜਿਹੜਾ ਨਿਮਨ ਵਰਗ ਆ, ਜਿਹਨੂੰ ਆਪਾਂ ਕਹਿ ਦਿੰਦੇ ਕਿਸਾਨ, ਮਜ਼ਦੂਰ, ਇਹਨਾਂ ਵਾਸਤੇ ਇੰਨੀਆਂ ਉਦਾਸੀਨ ਨੇ, ਮੈਨੂੰ ਲੱਗਦਾ ਕਿ ਆਪਾਂ ਤੇ ਕੀੜੇ ਮਕੌੜੇ ਲੱਗਦੇ ਉਹਨਾਂ ਨੂੰ।
ਹੂੰ ਹੂੰ
ਜੇ ਆਪਾਂ ਨੂੰ ਇਨਸਾਨ ਸਮਝਦੇ ਹੋਣ ਜਾਂ ਇਸ ਦੇਸ਼ ਦੇ ਵਸਿੰਦੇ ਸਮਝਦੇ ਹੋਣ, ਤੇ ਪਿਛਲੇ 70 ਸਾਲਾਂ ਤੋਂ ਜਿਹੜੀ ਸਾਡੀ ਹਾਲਾਤ ਆ ਨਾ, ਇਹ ਹੁੰਦੇ ਨਾ।
ਹੂੰ
ਕਦੀ ਆਪਾਂ ਕਹਿੰਦੇ ਬਾਬੇ ਨਾਨਕ ਨੇ ਜਿਹੜਾ ਕਿਸਾਨੀ ਨੂੰ ਉੱਤਮ ਕਿੱਤਾ ਕਰਾਰ ਦਿੱਤਾ ਸੀਗਾ, ਅੱਜ ਕਿਸਾਨੀ ਜਿਹੜੀ ਆ ਉਹ ਬਿਲਕੁਲ ਸਭ ਤੋਂ ਥੱਲੇ ਚਲੇ ਗਈ ਆ।
ਹੂੰ
ਹੈਰਾਨੀ ਵਾਲੀ ਗੱਲ ਹੈ ਕਿ ਜਿਸ ਦੇਸ਼ ਦੀ ਅਰਥ ਵਿਵਸਥਾ ਕਿਸਾਨੀ ਖੇਤੀਬਾੜੀ ਸਿਰ 'ਤੇ ਚੱਲਦੀ ਹੋਵੇ, ਉਹ ਦੇਸ਼ ਜਿਹੜਾ ਵਾ ਖੇਤੀਬਾੜੀ ਨੂੰ ਵਧਾਵਾ ਦੇਣ ਦੀ ਬਜਾਏ ਕਾਰਪੋਰੇਟਾਂ ਦੇ ਹੱਥ ਖੇਤੀ ਸੌਂਪਣ ਦੀ ਗੱਲਾਂ ਕਰਦਾ। ਉੱਥੇ ਖੇਤੀ ਸੌਂਪਣੀ ਆ 10 ਬੰਦਿਆਂ ਨੂੰ ਸੌਂਪ ਦੂਗਾ, ਹਜ਼ਾਰਾਂ ਲੋਕ ਜਿਹੜੇ ਆ ਉਹ ਠੂਠਾ ਫੜ ਕੇ ਉਹਨਾਂ ਦੇ ਦਰ 'ਤੇ ਜਾਣਗੇ, ਸਾਨੂੰ ਰਾਸ਼ਨ ਦੇ ਦਿਓ।
ਹੂੰ
ਬੜੀ ਹੈਰਾਨੀ ਹੁੰਦੀ ਮੈਨੂੰ ਇਹਨਾਂ ਗੱਲਾਂ 'ਤੇ।
ਸਾਡੇ ਲੋਕ ਨਹੀਂ ਸਮਝਦੇ ਜੀ, ਕਿਉਂਕਿ ਜਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਵੱਡੇ ਰੋਡ ਬਣ ਰਹੇ ਨੇ, ਹੋਰ ਬਹੁਤ ਸਾਰੀ ਡਿਵੈਲਪਮੈਂਟ ਆ ਜਿਹੜੀ ਕੀਤੀ ਜਾ ਰਹੀ ਆ, ਬਹੁਤ ਸਾਰੀਆਂ ਤਕਨੀਕਾਂ ਇਦਾਂ ਦੀਆਂ ਲਿਆਂਦੀਆਂ ਜਾ ਰਹੀਆਂ ਨੇ, ਲੱਗਦਾ ਨਹੀਂ ਕਿ ਤਿਆਰੀਆਂ ਸਰਕਾਰ ਦੀਆਂ ਤਾਂ ਚੱਲ ਰਹੀਆਂ ਨੇ ਪਰ ਸਾਡੇ ਲੋਕ ਕੁੰਭਕਰਨ ਦੀ ਨੀਂਦ ਸੁੱਤੇ ਪਏ ਨੇ?
ਦੇਖੋ, ਜਿਹੜਾ ਪੰਜਾਬੀ ਆ ਨਾ, ਜਿੰਨਾ ਚਿਰ ਉਹਦੇ ਮੂੰਹ ਤੇ ਚਪੇੜ ਨਹੀਂ ਵੱਜਦੀ ਨਾ, ਓਨਾ ਚਿਰ ਉਹ ਜਾਗਦਾ ਨਹੀਂ ਗਾ।
ਹੂੰ ਹੂੰ
ਉਹ ਜਦੋਂ ਗੁਆਂਢੀ ਦੇ ਵੱਜਦੀ, ਉਹ ਕਹਿੰਦਾ ਕੋਈ ਨਹੀਂ ਮੇਰੇ ਥੋੜ੍ਹੀ ਵੱਜੀ, ਗੁਆਂਢੀ ਦੇ ਵੱਜੀ ਆ।
ਹੂੰ
ਲੇਕਿਨ ਉਹਨੂੰ ਪਤਾ ਉਦੋਂ ਲੱਗਦਾ ਜਦੋਂ ਉਹਦੇ ਆਪਣੇ ਵੱਜ ਜਾਂਦੀ ਆ, ਫਿਰ ਆਪਾਂ ਉੱਠਦੇ ਹਾਂ। ਮੈਨੂੰ ਲੱਗਦਾ ਕਿ ਜਗਜੀਤ ਸਿੰਘ ਡੱਲੇਵਾਲ ਨੇ ਇੱਕ ਐਸੀ ਪਿਰਤ ਪਾਤੀ, ਆਪਣਾ ਸਰੀਰ ਦਾ ਬਲੀਦਾਨ ਦੇ ਕੇ।
ਹੂੰ
ਮਤਲਬ ਦੇਣ ਵਾਸਤੇ ਬੈਠੇ ਆ ਨਾ ਉਹ, ਉਹਨਾਂ ਨੇ ਅੰਤਮ ਇੱਛਾ ਕੀਤੀ ਆ। ਬੜੀ ਵਾਰੀ ਪ੍ਰਸ਼ਾਸਨ ਆਇਆ, ਅਸੀਂ ਤੇ ਕਹਿ ਨਹੀਂ ਸਕਦੇ ਕਿਉਂਕਿ ਸਾਡਾ ਤੇ ਫੋਰਮ ਦਾ ਫੈਸਲਾ ਸੀ ਮਿਲ ਕੇ, ਲੇਕਿਨ ਉਹਨਾਂ ਨੇ ਪ੍ਰਸ਼ਾਸਨ ਦੀ ਹਰ ਜਿਹੜੀ ਰਿਕੁਐਸਟ ਆ ਉਹਨੂੰ ਠੁਕਰਾਇਆ ਸੀਗਾ ਕਿ ਮੈਂ ਕਿਸਾਨਾਂ ਮਜ਼ਦੂਰਾਂ ਵਾਸਤੇ ਮਰਨ ਵਾਸਤੇ ਤਿਆਰ ਹਾਂ, ਮੈਨੂੰ ਮੇਰੀ ਜ਼ਿੰਦਗੀ ਨਹੀਂ ਪਿਆਰੀ, ਮੈਨੂੰ ਉਹ ਕੋਲ 7 ਲੱਖ ਕਿਸਾਨ ਜਿਹੜੇ ਖੁਦਕੁਸ਼ੀਆਂ ਕਰ ਗਏ ਉਹ, ਜਾਂ ਉਹਨੂੰ ਸਟਾਪ ਕਰਨ ਵਾਸਤੇ ਜਿਹੜੇ ਆਉਣ ਵਾਲੇ ਸਮੇਂ ਦੇ ਕਿਸਾਨ ਜਿਹੜੇ ਖੁਦਕੁਸ਼ੀ ਨਾ ਕਰਨ, ਦੇ ਬੱਚੇ ਨਾ ਰੋਲਣ। ਕਿਉਂਕਿ ਉਹਨਾਂ ਨੇ ਗੱਲ ਇੱਥੇ ਕਹੀ ਸੀ ਕਿ ਅਗਰ ਇੱਕ IAS IPS ਅਧਿਕਾਰੀ ਜਾਂ ਕੋਈ ਵੀ ਅਧਿਕਾਰੀ ਅਗਰ ਉਹਦੀ ਡੈਥ ਵੀ ਹੋ ਜਾਂਦੀ ਨੌਕਰੀ 'ਚ, ਉਹ ਆਪਣੇ ਬੱਚਿਆਂ ਤੇ ਬੜਾ ਕੁਛ ਛੱਡ ਜਾਂਦਾ। ਪੋਲੀਟੀਸ਼ੀਅਨ ਦੀ ਡੈਥ ਹੁੰਦੀ, ਆਪਣੇ ਬੱਚਿਆਂ ਵਾਸਤੇ ਪਤਾ ਨਹੀਂ ਕਿੰਨੇ ਕੁ ਪੈਸੇ ਛੱਡ ਜਾਂਦਾ। ਇਹ ਕਿਸਾਨ ਔਰ ਮਜ਼ਦੂਰ ਹੈ, ਇਹ ਆ ਕਿ ਜਿਹੜਾ ਜਦੋਂ ਮਰਦਾ ਨਾ, ਉਹ ਕਰਜ਼ਾ ਛੱਡ ਜਾਂਦਾ ਬੱਚਿਆਂ ਵਾਸਤੇ। ਔਰ ਅਗਰ ਇਹ ਦੇਸ਼ ਦੀ ਸਰਕਾਰ ਦੇਖੋ, 14.5 ਲੱਖ ਕਰੋੜ ਆਪਾਂ ਦੇ ਕਾਰਪੋਰੇਟ ਘਰਾਣਿਆਂ ਦਾ, ਜਿੰਨਾ ਕੋਲ ਆਲਰੇਡੀ ਹਜ਼ਾਰਾਂ ਕਰੋੜ ਰੁਪਈਏ ਨੇ, ਉਹਦਾ ਮਾਫ ਕਰਦੇ ਆ। 18 ਲੱਖ ਕਰੋੜ ਕਿਸਾਨਾਂ ਦਾ ਕਰਜ਼ਾ ਲਗਭਗ ਜਿਹੜਾ ਕਹਿੰਦੇ ਆ, ਅੰਕੜੇ ਦੱਸਦੇ ਆ, ਉਹ ਮਾਫ ਕਰਨ ਵਾਲੇ ਸਾਡੇ ਦੇਸ਼ ਦੀ ਅਰਥ ਵਿਵਸਥਾ ਵਿਗੜ ਜਾਂਦੀ ਆ। ਅਗਰ ਆਪਾਂ MSP ਦੇ ਦਾਂਗੇ, ਦੇਸ਼ ਤੇ ਜਿਹੜਾ ਵਾ ਫਾਈਨੈਂਸ਼ੀਅਲ ਜਿਹੜਾ ਵਾ ਉਹ ਕ੍ਰਾਈਸਿਸ ਹੋ ਜਾਊਗਾ। ਮੈਨੂੰ ਹੈਰਾਨੀ ਹੁੰਦੀ ਆ ਕਿ ਆਲੂ ਕਿਸਾਨ ਕੋਲ 2 ਰੁਪਈਏ ਲੈ ਕੇ ਤੇ 20 ਰੁਪਈਏ ਵੇਚਿਆ ਜਾਂਦਾ, ਉਦੋਂ ਸਰਕਾਰ ਨੂੰ ਦਿਸਦਾ ਨਹੀਂ ਕਿ 2 ਰੁਪਈਆ ਆਲੂ 20 ਰੁਪਈਏ ਮਾਰਕੀਟ ਵਿਕ ਰਿਹਾ। ਕੀ ਮੈਨੇਜਮੈਂਟ ਆ, ਕੀ ਕੰਟਰੋਲ ਆ ਸਾਡਾ? ਦੇਸ਼ ਦੀ ਸਰਕਾਰ ਹੁੰਦੀ ਕਾਹਦੇ ਵਾਸਤੇ ਆ? ਇਹਨਾਂ ਚੀਜ਼ਾਂ ਨੂੰ ਮੈਨੇਜ ਕਰਨ ਵਾਸਤੇ ਆ ਨਾ। ਜੇ ਤੁਸੀਂ ਮੈਨੇਜ ਨਹੀਂ ਕਰਨਾ, ਫਿਰ ਤੇ ਸਰਕਾਰ ਕਾਹਦੀ? ਫਿਰ ਤੇ ਕਾਰਪੋਰੇਟਾਂ ਨੂੰ ਦੇ ਦਿਓ ਸਾਰਾ ਦੇਸ਼, ਉਹ ਚਲਾਈ ਜਾਣਾ ਜਿਸ ਤਰ੍ਹਾਂ ਚਲਾਉਣਾ, ਜੋ ਉਹਨਾਂ ਨੂੰ ਚੰਗਾ ਲੱਗੂ ਕਰਨਗੇ। ਫਿਰ ਕਿਉਂ ਆਪਾਂ ਇੰਨੇ ਟੈਕਸ ਦੇ ਪੈਸੇ ਜਿਹੜੇ ਇਹਨਾਂ ਲੋਕਾਂ ਦੇ ਆਪਾਂ ਜਿਹੜਾ ਵੇਸਟ ਹੁੰਦੇ ਸਾਡੇ।
ਸਰਕਾਰ ਸੰਜੀਦਾ ਹੈ ਜੀ ਪੂਰੀ, ਬੈਰੀਗੇਟ ਲਾ ਕੇ ਕਿਸਾਨਾਂ ਨੂੰ ਰੋਕ ਲਿਆ, ਗੋਲੀਆਂ ਚਲਾਈਆਂ ਜਾ ਰਹੀਆਂ ਨੇ। ਅੱਜ ਵੀ ਪਤਾ ਲੱਗ ਰਿਹਾ ਹੈ ਕਿ ਪਿੰਡਾਂ ਦੇ ਵਿੱਚ ਫੋਰਸ ਤਾਇਨਾਤ ਕੀਤੀ ਜਾ ਰਹੀ ਆ, ਕੋਈ ਵੀ ਹਾਲਾਤ ਨੇ ਵਿਗੜ ਸਕਦੇ ਨੇ। ਡੱਲੇਵਾਲ ਸਾਹਿਬ ਨੂੰ ਚੱਕਣ ਦੇ ਲਈ ਕਹਿੰਦੇ ਜੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਕਾਕਾ ਸਿੰਘ ਕੋਟਲਾ ਨੇ ਇੱਥੋਂ ਅਨਾਉਂਸ ਕੀਤਾ ਜੀ। ਸਰਕਾਰ ਤਾਂ ਸੰਜੀਦਾ ਹੈ।
ਮੈਂ ਸੰਜੀਦਾ ਕਿਹਦੇ ਵਾਸਤੇ ਆ? ਕਾਰਪੋਰੇਟ ਘਰਾਣਾ ਸੰਜੀਦਾ ਨਾ। ਸਾਨੂੰ ਤੇ ਉਹ ਮਾਰਨ ਤੇ ਤੁਲੀ ਹੋਈ ਆ, ਅਸੀਂ ਉਹਦੇ ਵਾਸਤੇ ਕੀੜੇ ਮਕੌੜੇ ਨਾਲ ਮਰ ਜਾਣਗੇ, ਪੈਰਾਂ ਥੱਲੇ ਰੌਂਦੇ ਜਾਣਗੇ, ਫੋਰਸਾਂ ਦੇ ਗੋਲੀਆਂ ਨਾਲ ਮਰ ਜਾਣਗੇ। ਸਾਡੇ ਵਾਸਤੇ ਕੋਈ ਵੀ ਇਸ ਦੇਸ਼ ਦੀ ਸਰਕਾਰ ਜਿਹੜੀ ਆ ਕੋਈ ਇਹੋ ਜਿਹਾ ਕਦਮ ਨਹੀਂ ਚੁੱਕ ਰਹੀ ਜਿਹਦੇ ਨਾਲ ਕਿਸਾਨ ਮਜ਼ਦੂਰ ਦਾ ਜਾਂ ਉਹਦੇ ਬੱਚਿਆਂ ਦਾ ਜੀਵਨ ਪੱਧਰ ਜਿਹੜਾ ਉੱਚਾ ਉੱਠ ਸਕੇ। ਕਰੋਨਾ ਵੇਲੇ ਦੇਖੋ, ਪੂਰੇ ਦੇਸ਼ ਦੀ ਇਕੋਨਮੀ, ਪੂਰੇ ਜਿਹੜੇ ਇੰਡਸਟਰੀ, ਜਿਹੜੇ ਡਿਵੈਲਪਮੈਂਟ ਦੇਸ਼ ਸੀਗੇ, ਉਹਨਾਂ ਸਾਰੇ ਇਕੋਨਮੀ ਜਿਹੜੀ ਆ, ਟੂਰਿਜ਼ਮ ਇੰਡਸਟਰੀ ਸਭ ਫੇਲ ਹੋ ਗਈ। ਇਹ ਖੇਤੀਬਾੜੀ ਇਹ ਧੰਦਾ ਸੀ ਜਿਹਨੇ ਭਾਰਤ ਦੀ ਜਿਹੜੀ ਅਵਸਥਾ ਸੀ ਉਹਨੂੰ ਸਟੇਬਲ ਰੱਖਿਆ। ਅਗਰ ਸਰਕਾਰ ਉਦੋਂ ਨਹੀਂ ਸਮਝ ਸਕੀ 18 ਮਹੀਨੇ ਦੇ ਵਿੱਚ, ਤੇ ਫਿਰ ਮੈਨੂੰ ਤਾਂ ਲੱਗਦਾ ਵੀ ਇਹ ਤਾਂ ਰੱਬ ਹੀ ਰਾਖਾ ਵਾ, ਸਾਡਾ ਵੀ ਤੇ ਸਰਕਾਰਾਂ ਦਾ ਵੀ। ਜਦੋਂ ਲੋਕ ਨਹੀਂ ਰਹਿਣਗੇ, ਸਰਕਾਰਾਂ ਕੀ ਕਰਨਗੀਆਂ?
ਪਿੰਡਾਂ ਚੋਂ ਜਿਹੜੀਆਂ ਇਨਫੋਰਮੇਸ਼ਨ ਆ ਰਹੀ ਹੈ ਜੀ, ਕਿੱਦਾਂ ਦੇ ਹਾਲਾਤ ਨੇ? ਕਹਿੰਦੇ ਜੀ ਸਕੂਲਾਂ ਦੇ ਵਿੱਚ ਫੋਰਸ ਬਿਠਾਈ ਜਾ ਰਹੀ ਹੈ, ਹਾਲਾਤ ਇਦਾਂ ਦੇ ਹੋ ਰਹੇ ਨੇ, ਕਿੱਦਾਂ ਦੀ ਇਨਫੋਰਮੇਸ਼ਨ ਆਈ ਹੈ?
ਦੇਖੋ, ਇਨਫੋਰਮੇਸ਼ਨ ਸਾਡੇ ਕੋਲ ਆਈ ਸੀ ਕਿ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਤੋਂ ਫੋਰਸ ਆ ਗਈ ਆ। ਹਰਿਆਣਾ ਵਾਲੀ ਸਾਈਡ ਤੇ ਫੋਰਸ ਦਾ ਕਾਫੀ ਜਮਾਵੜਾ ਹੋ ਗਿਆ। ਇਹ ਜਿਹੜਾ ਹਿਸਾਰ ਵੱਲ ਨੂੰ ਰੋਡ ਜਾਂਦਾ, ਦਿੱਲੀ ਵੱਲ ਨੂੰ ਜਾਂਦਾ ਵਾ, ਜਿਹੜਾ ਨਵਾਂ ਐਕਸਪ੍ਰੈਸ ਹਾਈਵੇ ਬਣਿਆ, ਉਹਨੂੰ ਬਲੌਕ ਕਰ ਦਿੱਤਾ ਗਿਆ ਵਾ। ਇੱਧਰ ਹਰਿਆਣਾ 'ਚ ਬੜੇ ਬੈਰੀਕੇਡਿੰਗ ਕੀਤੀ ਗਈ ਆ ਕਿ ਤਾਂ ਕਿ ਲੋਕ ਮੂਵ ਨਾ ਕਰ ਸਕਣ ਆਸਾਨੀ ਨਾਲ ਇਸ ਮੋਰਚੇ ਵੱਲ ਨੂੰ। ਮੈਨੂੰ ਤਾਂ ਹੈਰਾਨੀ ਹੁੰਦੀ ਆ ਕਿ ਸਰਕਾਰ ਸਾਡੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਆ।
ਦੇਖੋ, ਸਾਡੀ ਆਵਾਜ਼ ਦੱਬਣੀ ਨਹੀਂ ਆ। ਅਸੀਂ ਬਲਿਦਾਨ ਦੇ ਦਾਂਗੇ, ਡੱਲੇਵਾਲ ਸਾਹਿਬ ਬਲਿਦਾਨ ਦੇ ਦੂਗਾ, ਮੈਂ ਉਸ ਤੋਂ ਅੱਗੇ ਬੈਠਣਾ, ਮੈਂ ਆਪਣਾ ਬਲਿਦਾਨ ਦੇ ਦੂੰਗਾ, ਸਾਡੇ ਤੋਂ ਅੱਗੇ ਹੋਰ ਪੈਦਾ ਹੋ ਜਾਣਗੇ। ਇਹ ਦੱਬਦੇ ਨਹੀਂ ਗੇ। ਹਾਂ, ਮੂਵਮੈਂਟ
ਲੱਗਦਾ ਜੀ ਚੱਕ ਕੇ ਜਿੱਦਾਂ ਦੀਆਂ ਤਿਆਰੀਆਂ ਨੇ, ਅੰਦੋਲਨ ਨੂੰ ਬਿਖਰਾਉਣ ਦੇ ਲਈ, ਖੰਡਿਆਉਣ ਦੇ ਲਈ ਵੀ ਕੁਝ ਕਰ ਸਕਦੇ ਨੇ ਜੇ ਉਹ ਚੱਕਣ ਆ ਸਕਦੇ ਨੇ?
ਨਹੀਂ, ਕੋਸ਼ਿਸ਼ ਕਰਨ, ਅਗਰ ਉਹ ਕੋਸ਼ਿਸ਼ ਕਾਮਯਾਬ ਹੋ ਜਾਂਦੇ ਆ, ਮੈਂ ਨਹੀਂ ਕਹਿ ਸਕਦਾ, ਲੇਕਿਨ ਕੋਸ਼ਿਸ਼ ਕਾਮਯਾਬ ਤਾਂ ਹੀ ਹੋਣਗੇ ਅਗਰ ਸਾਡੇ ਉੱਪਰੋਂ ਦੀ ਲੰਘ ਕੇ ਜਾਣਗੇ। ਜਿੰਨਾ ਇੱਥੇ ਕੇਡਰ ਆ, ਤੁਸੀਂ ਰਾਤ ਨੂੰ ਕਦੀ ਇੱਥੇ ਰਹੇ ਹੋਣੇ ਹੋ, ਰਾਤ ਨੂੰ 6-6 ਲੇਅਰ ਦੀ ਸਿਕਿਉਰਿਟੀ ਆ, ਪੂਰੀ ਰਾਤ ਸਾਡੇ ਆਗੂ ਜਿਹੜੇ ਪੈਟਰੋਲਿੰਗ ਕਰਦੇ ਨੇ। ਮੈਨੂੰ ਲੱਗਦਾ ਕਿ ਮੈਂ ਕਹਿਣਾ ਨਹੀਂ ਚਾਹੁੰਦਾ ਚੈਨਲ ਦੇ ਉੱਤੇ ਕਿ ਜੇ ਉਹਨਾਂ ਦੀ ਤਿਆਰੀ, ਸਾਡੀ ਤਿਆਰੀ ਪੂਰੀ ਆ। ਅਸੀਂ ਮਰਨ ਵਾਸਤੇ ਤਿਆਰ ਹਾਂ, ਸਰ ਕੰਮ ਵਾਸਤੇ ਤਿਆਰ ਹਾਂ, ਲੇਕਿਨ ਅਗਰ ਸਰਕਾਰ ਜ਼ੋਰ ਜ਼ਬਰਦਸਤੀ ਕਰਦੀ ਆ ਤਾਂ ਮੈਂ ਕਹਿੰਦਾ ਇਸ ਦੇਸ਼ ਦੀ ਪੂਰੀ ਦੁਨੀਆ ਦੇ ਵਿੱਚ ਸ਼ਾਂਤਮਈ ਲੋਕਾਂ ਤੇ ਤਸ਼ੱਦਦ ਕਰਨ ਦਾ ਜਿਹੜਾ ਇੱਕ ਇਹ ਵੀ ਇੱਕ ਇਤਿਹਾਸ ਬਣੂਗਾ ਕਿ ਬਈ ਸ਼ਾਂਤਮਈ ਲੋਕ ਬੈਠੇ ਨੇ। ਸੁਪਰੀਮ ਕੋਰਟ ਨੇ ਵੀ ਇਹ ਗੱਲ ਆਖੀ ਅੱਜ ਕਿ ਕਿਸਾਨ ਜਿਹੜੇ ਨੇ ਉਹ ਸ਼ਾਂਤਮਈ ਨੇ, ਕੋਈ ਇਹੋ ਜਿਹੀ ਗੱਲ ਨਹੀਂ ਆ। ਅਸੀਂ ਜਾਣਦੇ ਹਾਂ 13 ਮਹੀਨੇ ਅੰਦੋਲਨ ਲਾਇਆ ਕਿਸਾਨਾਂ ਨੇ, ਕੋਈ ਇਹੋ ਜਿਹੀ ਉਹਨਾਂ ਨੇ ਵਾਇਲੈਂਸ ਨਹੀਂ ਕੀਤੀ। ਸੁਪਰੀਮ ਕੋਰਟ ਨੇ ਇੰਸਟਰਕਸ਼ਨ ਦਿੱਤੀ ਕਿ ਆਪਾਂ ਇੱਥੇ ਫੋਰਸ ਦਾ ਯੂਜ਼ ਨਹੀਂ ਕਰਨਾ, ਲੇਕਿਨ ਜੋ ਹਾਲਾਤ ਦਿਖ ਰਹੇ ਆ ਨਾ, ਉਹ ਹਾਲਾਤ ਸਾਫ਼ ਇਸ਼ਾਰਾ ਕਰ ਰਹੇ ਆ ਕਿ ਪੰਜਾਬ ਸਰਕਾਰ ਕੇਂਦਰ ਦੇ ਦਬਾਅ ਥੱਲੇ ਇਹ ਕਾਰਵਾਈ ਕਰ ਸਕਦੀ ਆ। ਵੇਖੋ ਪਰਮਾਤਮਾ ਨੂੰ ਕੀ ਮਨਜ਼ੂਰ।
ਸਰਕਾਰ ਤਾਂ ਕਰ ਰਹੀ ਹੈ ਜੀ ਤਿਆਰੀਆਂ, ਤੇ ਪਿੰਡਾਂ 'ਚ ਸਾਡੇ ਜਿਹੜੇ ਕਿਸਾਨ ਨੇ ਬਹੁਤ ਬੈਠੇ ਨੇ, ਉਹਨਾਂ ਦੀਆਂ ਫਿਰ ਤਿਆਰੀਆਂ ਨਹੀਂ ਹੋ ਰਹੀਆਂ, ਉਹ ਕਿਉਂ ਸੁੱਤੇ ਪਏ ਨੇ? ਰੋਟੀ ਤਾਂ ਉਹ ਵੀ ਖਾਂਦੇ ਨੇ, ਖੇਤੀ ਨਾਲ ਤਾਂ ਉਹ ਵੀ ਜੁੜੇ ਹੋਏ ਨੇ।
ਦੇਖੋ ਤੁਸੀਂ ਟਿਵਾਣਾ ਜੀ, ਮੈਂ ਵੇਖਿਆ ਕਿ ਪਹਿਲੋਂ ਅੰਦੋਲਨ ਦੇਖਿਆ ਹੋਊਗਾ 13 ਫਰਵਰੀ ਚੱਲ ਰਿਹਾ, ਔਰ ਜਿਹੜਾ ਹੁਣ ਮਰਨ ਵਰਤ ਰੱਖਣ ਤੋਂ ਬਾਅਦ ਜਿਹੜੀ ਅੰਦੋਲਨ ਨੂੰ ਵੇਵ ਜਿਹੜੀ ਇੱਥੇ ਜਿੰਨੀ ਜਨਤਾ ਇੱਥੇ ਇਕੱਠੀ ਹੋ ਰਹੀ ਆ, ਮੈਨੂੰ ਲੱਗਦਾ ਕਿ ਇਸ਼ਾਰਾ ਵਾ ਸਰਕਾਰ ਵਾਸਤੇ ਵੀ ਕਿ ਲੋਕ ਜਾਗ ਚੁੱਕੇ ਨੇ। ਹਾਂ, ਕੋਈ ਆਲਸ ਇੱਕ ਹੁੰਦਾ ਬੰਦਾ ਸੁੱਤਾ ਵਾ, ਉਹਨੂੰ ਜਗਾ ਲਈਦਾ, ਤੇ ਜਿਹੜਾ ਅਵੇਸਲਾ ਹੈ ਨਾ, ਘੇਸਲਾ, ਇਹਨੂੰ ਘੇਸ ਮਾਰ ਲੇ, ਉਹਨੂੰ ਤੋਂ ਜਿੰਨੀਆਂ ਮਰਜ਼ੀ ਆਵਾਜ਼ਾਂ ਮਾਰੋ ਉਹ ਨਹੀਂ ਜਾਗਦਾ। ਕੋਈ ਉਹ ਲੋਕ ਹੁੰਦੇ ਨੇ ਕਿ ਠੀਕ ਆ ਗੁਆਂਢੀ ਨਾਲ ਹੋ ਜੂ ਉਦੋਂ ਦੇਖ ਲਾਂਗੇ, ਮੇਰੇ ਨਾਲ ਹੋ ਜੂ ਦੇਖ ਲਾਂਗੇ, ਕੋਈ ਗੱਲ ਨਹੀਂ ਆ। ਆਪਾਂ ਲੜਨ ਵਾਲੇ ਲੋਕ, ਜਦੋਂ ਦੇਸ਼ ਆਜ਼ਾਦ ਹੋਇਆ ਸੀ ਨਾ, ਪੂਰੀ ਦੁਨੀਆ ਹੀ ਲੜਦੀ ਸੀ। 92% ਜਿਹੜਾ ਵੱਡਾ ਪੰਜਾਬ ਸੀ ਉਹਨੇ ਕੁਰਬਾਨੀਆਂ ਕੀਤੀਆਂ ਉਹ ਆਜ਼ਾਦੀ ਦੇ ਵਿੱਚ, ਬਾਕੀ ਦੇਸ਼ ਸੁੱਤਾ ਪਿਆ ਸੀ। ਉਸ ਤੋਂ ਅੱਗੇ ਆ ਜਾਓ, ਜਦੋਂ ਦੇਸ਼ ਨੂੰ ਪੈਸੇ ਦੀ, ਸੋਨੇ ਦੀ ਲੋੜ ਪਈ ਤੇ ਉਹ ਵੀ 95% ਹੀ ਸਾਡਾ, ਉਹਦੇ 'ਚ ਪਿੱਛੇ ਨਹੀਂ। ਜੇ ਸਾਡੇ ਜਵਾਨਾਂ ਦੀਆਂ ਲਾਸ਼ਾਂ ਜਿਹੜੀਆਂ ਤਿਰੰਗੇ 'ਚ ਲਿਪਟ ਕੇ ਆਉਂਦੀਆਂ ਨਾ ਬਾਰਡਰਾਂ ਤੋਂ, ਉਹ ਵੀ ਗਿਣਤੀ ਕਰ ਲਓ। ਮੈਨੂੰ ਲੱਗਦਾ ਕਿ ਜਦੋਂ ਦੇਸ਼ ਨੂੰ ਜ਼ਰੂਰਤ ਹੁੰਦੀ ਸਾਡੀ, ਉਹ ਸਾਨੂੰ ਯੂਜ਼ ਕਰਦੀ ਆ ਦੇਸ਼ ਦਾ ਢਿੱਡ ਭਰਨ ਵਾਸਤੇ। ਹਰੀ ਕ੍ਰਾਂਤੀ ਲਿਆਂਦੀ, ਸਾਰੀ ਜ਼ਮੀਨਾਂ ਜਿਹੜੀਆਂ ਆਪਣੀਆਂ ਖਰਾਬ ਕਰ ਲਈਆਂ, ਪਾਣੀ ਖਰਾਬ ਕਰ ਲਿਆ, ਉਦੋਂ ਸਾਡੀ ਜ਼ਰੂਰਤ ਸੀਗੀ। ਅੱਜ ਵੀ ਦੇਸ਼ ਦਾ ਰੱਖਿਆ ਮੰਤਰੀ ਜਿਹੜਾ ਵਾ ਸਰਹੱਦ ਤੇ ਜਾ ਕੇ ਬੋਲੇ ਸੋ ਨਿਹਾਲ ਦੇ ਨਾਅਰੇ ਜਿਹੜੇ ਲਗਵਾਉਂਦਾ ਉੱਥੇ ਸਿੱਖ ਰੈਜੀਮੈਂਟ ਤੋਂ। ਕਿਉਂ ਲਗਵਾਉਂਦਾ? ਕਿ ਜਿਹੜੇ ਇਸ ਨਾਅਰੇ ਦੀ ਜਿਹੜੀ ਗੂੰਜ ਆ ਨਾ, ਪੂਰੀ ਦੁਨੀਆ ਜਾਣਦੀ ਆ ਕਿ ਜਿੱਥੇ ਨਾਅਰਾ ਲੱਗ ਗਿਆ ਉੱਥੇ ਜਿਹੜੀ ਆ ਦੁਸ਼ਮਣ ਦੀ ਜਿਹੜੀ ਆ ਹਾਰ ਪੱਕੀ ਆ। ਉੱਥੇ ਸਾਡਾ ਯੂਜ਼ ਕੀਤਾ ਜਾਂਦਾ, ਇੱਥੇ ਸਾਨੂੰ ਮਾਰਿਆ ਜਾਂਦਾ। ਸਾਡੇ ਹੀ ਜਵਾਨ ਨੇ, ਸਾਡੇ ਹੀ ਬੱਚੇ ਨੇ ਜਿਹੜੇ ਅੱਗੇ ਸਾਡੇ ਤੇ ਵਾਰ ਕਰਨਗੇ। ਜਦੋਂ ਮੈਂ ਕੱਲ੍ਹ ਇੱਥੇ ਆਬਜੈਕਸ਼ਨ ਉਠਾਇਆ ਵੀ ਇੰਟੈਲੀਜੈਂਸ ਬਾਹਰ ਕੱਢੋ, ਨਹੀਂ ਤੇ ਫਿਰ ਕੋਈ ਇਹੋ ਜਿਹੀ ਅਣਹੋਣੀ ਘਟਨਾ ਹੋ ਜੇ। ਉਹਨਾਂ ਅਧਿਕਾਰੀ ਜੀ ਤੁਹਾਡੇ ਬੱਚੇ ਆ, ਤੇ ਸਾਡੇ ਬੱਚਿਆਂ ਨੂੰ ਯੂਜ਼ ਕਰਦੇ ਸਾਨੂੰ ਮਾਰਨ ਵਾਸਤੇ। ਸੋ ਮੈਨੂੰ ਲੱਗਦਾ ਕਿ ਅੰਦੋਲਨ ਤੇ ਪੂਰੇ ਦੇਸ਼ 'ਚ ਉੱਠ ਗਿਆ। ਆਪਾਂ ਸੋਸ਼ਲ ਮੀਡੀਆ ਤੇ ਮੈਂ ਜਿੰਨਾ ਦੇਖ ਰਿਹਾ ਨਾ ਜਾਂ ਪਿੰਡਾਂ 'ਚ ਜੋ ਵੇਵ ਦੇਖ ਰਿਹਾ, ਇਹ ਦਿਨ ਬ ਦਿਨ ਜਿਹੜਾ ਵਾ ਇਹ ਅੱਗੇ ਵਧੂਗਾ। ਸਰਕਾਰ ਨੇ ਕਦੋਂ ਮੰਨਣਾ? ਪਿਛਲੇ 13 ਮਹੀਨੇ ਬਾਅਦ ਮੰਨੀ ਸੀ, ਹੁਣ ਕਦੋਂ ਮੰਨਣਾ ਵਾ? ਅਸੀਂ ਇਸੇ ਕਰਕੇ ਨਾ ਰਾਣਾ ਜੀ, ਇਹ ਫੈਸਲਾ ਜਗਜੀਤ ਸਿੰਘ ਡੱਲੇਵਾਲ ਦਾ ਬੜਾ ਦੂਰ ਅੰਦੇਸ਼ੀ ਸੀ ਕਿ ਯਾਰ ਆਪਾਂ ਲੋਕਾਂ ਦੇ ਬੱਚੇ ਕਿਉਂ ਮਰਵਾਉਣੇ? ਕਿਸੇ ਦੇ ਬੱਚੇ ਨੂੰ ਆਪਾਂ ਸ਼ੁਭਕਰਨ ਦੀ ਡੈਥ ਹੋ ਗਈ, ਆਪਾਂ ਸਾਰੀ ਉਮਰ ਦਾ ਜਿੰਨੇ ਮਰਜ਼ੀ ਕਰ ਦਈਏ ਉਹਦਾ ਦੇਣ ਨਹੀਂ ਦੇ ਸਕਦੇ, ਉਹ ਬੱਚੇ ਨੂੰ ਲਿਆ ਨਹੀਂ ਸਕਦੇ। ਉਹਨਾਂ ਕਿਉਂ ਨਹੀਂ ਆਗੂ ਮਰਦੇ? ਸੋ ਆਪਾਂ ਨੇ ਉਹ ਇਹ ਪ੍ਰਣ ਕੀਤਾ ਕਿ ਆਗੂ ਜਿਹੜੇ ਆਪਣਾ ਜਿਹੜੇ ਪ੍ਰਾਣ ਤਿਆਗਣਗੇ, ਕਿਉਂਕਿ ਸਾਡੇ ਗੁਰੂਆਂ ਨੇ, ਨੌਵੇਂ ਪਾਤਸ਼ਾਹ ਨੇ ਮਜਲੂਮਾਂ ਦੀ ਰੱਖਿਆ ਵਾਸਤੇ, ਅਸੀਂ ਉਹਦੇ ਬਰਾਬਰ, ਗੁਰੂ ਦੇ ਬਰਾਬਰ ਅਸੀਂ ਨਹੀਂ ਆ, ਲੇਕਿਨ ਉਹ ਸਿੱਖ ਤਾਂ ਆਪਾਂ ਹੈਗੇ ਨਾ। ਅਗਰ ਸਾਡਾ ਗੁਰੂ ਮਜਲੂਮਾਂ ਦੀ ਰਾਖੀ ਵਾਸਤੇ ਆਪਣਾ ਸੀਸ ਦਿੱਲੀ ਜਾ ਕੇ ਦੇ ਸਕਦਾ, ਅਸੀਂ ਉਹਦੇ ਬੱਚੇ ਆ, ਉਹਦੇ ਨਕਸ਼ੇ ਕਦਮਾਂ ਤੇ ਚੱਲਦੇ। ਪੁੱਤਰ ਦਾ ਕੰਮ ਤਾਂ ਆਪਣੇ ਬਾਪ ਦੇ ਨਕਸ਼ੇ ਕਦਮਾਂ ਚੱਲੇ, ਉਹਦੇ ਨਕਸ਼ੇ ਕਦਮਾਂ ਚੱਲ ਕੇ ਆਪਾਂ ਆਪਣੇ ਸਮਾਜ, ਕਿਸਾਨਾਂ ਮਜ਼ਦੂਰਾਂ ਵਾਸਤੇ ਜਿਹੜਾ ਵਾ ਉਹ ਲੜ ਤੇ ਸਕਦੇ ਹਾਂ, ਆਪਣਾ ਸਰੀਰ ਦਾ ਬਲੀਦਾਨ ਦੇ ਸਕਦੇ ਹਾਂ।
ਜੀ, ਧੰਨਵਾਦ ਜੀ। ਸੋ ਇਹ ਸਨ ਕਿਸਾਨ ਆਗੂ ਹਰਦੋ ਝੰਡੇ ਸਾਹਿਬ, ਜਿਨ੍ਹਾਂ ਨੇ ਕਿਹਾ ਕਿ ਅਸੀਂ ਲੜਨ ਵਾਲੇ ਲੋਕ ਹਾਂ, ਲੜ ਕੇ ਜਿੱਤਾਂਗੇ। ਸੋ ਸਾਡੇ ਲੋਕਾਂ ਦੇ ਲਈ ਅਸੀਂ ਇਹ ਲੜਾਈ ਲੜ ਰਹੇ ਹਾਂ, ਸੋ ਸਾਡੀਆਂ ਕੁਰਬਾਨੀਆਂ ਜਿਹੜੀਆਂ ਉਹ ਬੇਅਰਥ ਨਹੀਂ ਜਾਣਗੀਆਂ। ਸੋ ਕਦੋਂ ਸਰਕਾਰ ਮੰਨਦੀ ਹੈ ਤਾਂ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਨਿਰਭੈ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਖਨੌਰੀ।